ਸਾਲ ਹੋ ਗਏ।
ਜੀ, ਤੇ ਜਦੋਂ ਗਿਆ ਸੀਗਾ ਉਦੋਂ ਵਿਆਹਿਆ ਹੋਇਆ ਸੀ ਜੀ?
ਨਹੀਂ।
ਤੇ ਹੁਣ?
ਅਨਮੈਰਿਡ ਹੈ, ਹੁਣ ਵੀ ਅਨਮੈਰਿਡ।
ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ 'ਚ ਅਸੀਂ ਦੋ ਹੀ ਜਾਣੇ ਤੇ ਬੇਟਾ ਬੇਟੀ ਮੇਰੇ।
ਠੀਕ ਹੈ ਜੀ, ਬੇਟੀ ਵੀ ਚਲੀ ਗਈ?
ਬੇਟੀ ਦੀ ਸ਼ਾਦੀ ਹੋ ਚੁੱਕੀ ਹੈ।
ਠੀਕ ਹੈ, ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜਦੋਂ ਸਭ ਤੋਂ ਪਹਿਲਾਂ ਫੋਨ ਆਇਆ ਸੀ, ਜਦੋਂ ਕਹਿੰਦੇ ਸੀ ਮਿਲ ਨਹੀਂ ਰਿਹਾ, ਉਹ ਕਿਹਦਾ ਫੋਨ ਆਇਆ ਸੀ?
ਉਹ ਸਾਡੇ ਭੈਣ ਦੇ ਉੱਥੇ ਹੈਗੀਆਂ ਬੇਟੀਆਂ, ਦੋ ਦੋ ਬੇਟੀਆਂ ਤੇ ਤਿੰਨ ਜਵਾਈ ਉੱਥੇ ਰਹਿੰਦੇ ਆ।
ਜੀ। ਜੀ।
ਉਹ ਨਾਲ ਪੈਰਵਾਈ ਕਰ ਰਿਹਾ ਸੀ ਉੱਥੇ ਲੱਭਣ ਲੱਭਣ ਦੀ।
ਠੀਕ ਹੈ ਜੀ।
ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੰਨੇ ਦਿਨਾਂ ਤੋਂ ਨਹੀਂ ਮਿਲ ਰਿਹਾ।
ਕਿੰਨੀ 30 ਤਰੀਕ ਤੋਂ ਲਾਪਤਾ ਸੀ?
ਤੇ 30 ਤਰੀਕ ਸ਼ਾਮ ਨੂੰ 7 ਵਜੇ ਤੋਂ ਬਾਅਦ ਗਿਆ ਸੀ ਉਹ ਸਟੋਰ
30 ਤਰੀਕ ਤੋਂ।
ਜੀ।
ਅਤੇ 7:40 ਤੋਂ ਬਾਅਦ ਉਹਦਾ ਫੁਟੇਜ ਤੇ ਕੋਈ ਮਿਲੀ ਨਹੀਂ ਉਹਦੀ, ਉਹ ਗਾਇਬ ਹੋ ਗਿਆ।
ਤੇ
ਤੁਹਾਡੀ ਲਾਸਟ ਗੱਲ ਕਦੋਂ ਹੋਈ ਹੈ?
ਮੇਰੀ ਲਾਸਟ ਗੱਲ ਉਹਦੇ ਨਾਲ 24 ਜੁਲਾਈ ਨੂੰ ਹੋਈ ਸੀ ਅਤੇ ਮੇਰੀ ਵਾਈਫ ਦੀ ਹੋਈ ਉਹਨਾਂ ਹੋਈ 28 ਨੂੰ।
ਹੁਣ ਤੁਹਾਨੂੰ ਕਿਹਦਾ ਫੋਨ ਆਇਆ ਕਿ ਉਹਦੀ ਬੋਡੀ ਮਿਲੀ ਹੈ?
ਉਹ ਵੀ ਜਿਹੜੇ ਸਾਡੇ ਰਿਸ਼ਤੇਦਾਰ ਆ ਉੱਥੇ, ਉਹਨਾਂ ਨੇ ਫੋਨ ਕੀਤਾ।
ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਇਹੀ ਦੱਸਿਆ ਸੀ ਵੀ ਡੈੱਡ ਬੋਡੀ ਉਹਦੀ ਮਿਲ ਗਈ ਹੈ ਅਤੇ ਕਾਰਨ ਦਾ ਨਹੀਂ ਪਤਾ ਲੱਗ ਰਿਹਾ ਵੀ ਉਹ ਕਿਸ ਤਰ੍ਹਾਂ ਉਹ ਖਾਈ ਵਿੱਚ ਮਿਲਿਆ, ਖੱਡ ਵਿੱਚੋਂ, ਅਤੇ ਕਿਸ ਤਰ੍ਹਾਂ ਉੱਥੇ ਡਿੱਗਿਆ, ਕਿੱਦਾਂ ਪਹੁੰਚਿਆ ਉੱਥੇ।
ਜੀ।
ਜਦ ਕਿ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹ ਹੈਲੀਕਾਪਟਰ ਨਾਲ ਲੱਭਦੇ ਰਹੇ ਉੱਥੇ ਉਸੇ ਜਗ੍ਹਾ 'ਤੇ, ਤਾਂ ਪੁਲਿਸ ਨੂੰ ਕੁਛ ਨਹੀਂ ਮਿਲਿਆ ਸੀ। ਦੂਸਰੇ ਦਿਨ ਸਵੇਰੇ ਉੱਥੇ ਲੈ ਕੇ ਗਏ ਤਾਂ ਉਹਦੀ ਡੈੱਡ ਬੋਡੀ ਉੱਥੇ ਪਈ ਸੀ।
ਕਦੀ ਕੋਈ ਗੱਲ ਹੋਈ ਹੋਵੇ, ਕੋਈ ਲੜਾਈ ਝਗੜਾ ਉੱਧਰ?
ਨਹੀਂ, ਲੜਾਈ ਝਗੜਾ ਕੋਈ ਨਹੀਂ। ਰੂਮ 'ਚ ਇਕੱਲਾ ਰਹਿੰਦਾ ਸੀਗਾ ਉਹ, ਕੋਈ ਉਹਦੇ ਆਸ ਪਾਸ ਕੋਈ ਹੋਰ ਯਾਰ ਦੋਸਤ ਵੀ ਕੋਈ ਲਾਗੇ ਤਾਗੇ ਦਾ ਉਹਦਾ ਨਹੀਂ ਸੀ ਉੱਥੇ।
ਕਿਹੜੇ ਸ਼ਹਿਰ ਸੀਗਾ, ਕਾਹਦਾ ਕੰਮ ਕਰਦਾ ਸੀ ਉੱਥੇ?
ਮੋਦਨਾ ਸ਼ਹਿਰ ਸੀ ਉਹਦਾ ਇਟਲੀ 'ਚ, ਅਤੇ ਗਊਆਂ ਦੇ ਸਟਾਲੇ ਵਿੱਚ ਉਹ ਕੰਮ ਕਰਦਾ ਸੀ, ਦੁੱਧ ਵਗੈਰਾ ਚੋਣ ਦਾ।
ਮੰਗਣੀ ਮੁੰਗਣੀ ਹੋ ਗਈ ਸੀ?
ਨਹੀਂ, ਕੁਛ ਨਹੀਂ, ਨਹੀਂ, ਕੁਛ ਨਹੀਂ ਹੋਇਆ।
ਸੋਚਿਆ ਸੀ ਕੁਝ ਵਿਆਹ ਬਾਰੇ?
ਕਦੀ ਉੱਦਾਂ ਉਹਨੇ ਦੱਸਿਆ ਹੋਵੇ ਕੋਈ ਉੱਥੇ ਤੰਗ ਪਰੇਸ਼ਾਨੀ ਜਾਂ ਕੁਛ
ਨਹੀਂ, ਇੱਦਾਂ ਦਾ ਕੁਛ ਨਹੀਂ।
ਉਮਰ ਕਿੰਨੀ ਕੁ ਸੀ ਮੁੰਡੇ ਦੀ?
ਉਮਰ 30 ਸਾਲ ਹੋ ਗਈ।
ਸੋਚ ਕੇ ਭੇਜਿਆ ਸੀ, ਲਾਡਾਂ ਨਾਲ ਪਾਲਿਆ, ਅੱਜ ਇਹ ਖਬਰ ਆ ਗਈ ਆ।
ਹਾਂ, ਬਿਲਕੁਲ, ਇਹ ਤਾਂ ਹਾਂ।
ਕੀ ਕਹਿਣਾ ਚਾਹੋਗੇ, ਜੇ ਇੱਥੇ ਨੌਕਰੀ ਹੁੰਦੀ ਤਾਂ ਸ਼ਾਇਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿੰਦਾ?
ਇਹੀ ਤਾਂ ਜਗ੍ਹਾ ਇੱਥੇ ਨੌਕਰੀ ਨਹੀਂ ਮਿਲੀ ਕੋਈ ਵੀ। ਮੈਂ ਡਿਗਰੀ ਕਰਾਈ ਸੀ ਉਹਨੂੰ ਮਕੈਨੀਕਲ ਦੀ, ਇਹ ਕੋਈ ਨੌਕਰੀ ਇੱਥੇ ਮਿਲ ਜਾਊਗੀ। ਨਹੀਂ ਡਿਗਰੀ ਮਿਲੀ, ਫਿਰ ਆ ਕੇ ਮਜਬੂਰ ਹੋ ਕੇ ਉਹਨੂੰ ਬਾਹਰਲੇ ਦੇਸ਼ਾਂ 'ਚ ਭੇਜਣਾ ਪਿਆ।
ਹੁਣ ਇਸ ਵੇਲੇ ਘਰ ਦੇ ਕੀ ਹਾਲਾਤ ਹੈ, ਮਾਤਾ ਦੇ ਕੀ ਹਾਲਾਤ ਨੇ? ਬੜਾ ਔਖਾ ਹੁੰਦਾ ਮਾਂ ਦੇ ਲਈ ਇੱਕ।
ਔਖਾ ਹੋਇਆ ਬਹੁਤ ਜ਼ਿਆਦਾ।
ਬੋਡੀ ਲਿਆਉਣ ਲਈ ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਬੋਡੀ ਲਿਆਉਣ ਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਬੋਡੀ ਇੱਧਰ ਭੇਜ ਦਿਓ।
ਲਾਸਟ ਵਾਰੀ ਵੀ ਇੱਕ ਵਾਰ ਦੇਖ ਹੋ ਜਾਵੇ।
ਹਾਂ, ਅਤੇ ਲਾਸਟ ਵਾਰੀ ਦੇਖ ਹੋ ਜਾਵੇ ਇੱਕ ਵਾਰੀ, ਕਿਉਂਕਿ ਸਬਰ ਤਦੇ ਹੀ ਹੋਣਾ ਜੇ ਤੁਹਾਡੇ ਕੋਲ ਕੰਮ ਇੱਕ ਵਾਰੀ ਆ ਜਾਊਗਾ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਕੀ ਲੱਗਦੇ ਹੋ ਤੁਸੀਂ ਬੱਚੇ?
ਮੈਂ ਉਹਦਾ ਤਾਇਆ ਜੀ।
ਕਿਹਨਾਂ ਹਾਲਾਤਾਂ 'ਚ ਭੇਜਿਆ ਸੀ ਤੇ ਅਜਿਹੀ ਖਬਰ ਮੰਦਭਾਗੀ ਆਈ ਹੈ, ਕੀ ਹਾਲਾਤ ਨੇ ਪਰਿਵਾਰ ਦੇ?
ਇੱਥੇ ਕੰਮ ਨਾ ਮਿਲਣ ਕਰਕੇ ਜੀ ਉਹਨੂੰ ਜਾਣੀ ਕਿ ਬਾਹਰ ਭੇਜਿਆ ਸੀ ਅਤੇ ਬਾਹਰ ਜਾ ਕੇ ਹਾਦਸਾ ਹੋ ਗਿਆ। ਮੇਰੇ ਨਾਲ ਉਹਦੀ 30 ਤਰੀਕ ਨੂੰ 12:59 ਤੇ ਜਾਣੀ ਕਿ ਮੈਨੂੰ ਗੁੱਡ ਮਾਰਨਿੰਗ ਆਈ ਆ, ਕਿਉਂਕਿ ਡੇਲੀ ਮੇਰੇ ਮੈਸੇਜ ਆਉਂਦਾ ਸੀ।
ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮਤਲਬ ਦੂਜੇ ਦਿਨ ਮੈਂ ਮੈਸੇਜ ਆ ਗਿਆ ਬਾਹਰੋਂ ਕਿ ਜੀ ਉਹ ਲੱਭਦਾ ਨਹੀਂ, ਅਤੇ ਸ਼ਾਮ ਨੂੰ 7:40 ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। ਅਤੇ ਫਿਰ ਸਾਨੂੰ ਰੋਜ਼ ਡੇਲੀ ਫੋਨ ਆ ਜਾਂਦਾ ਸੀ ਵੀ ਜੋ ਹਾਲਾਤ ਹੈਗੇ ਆ, ਪਰ ਕੋਈ ਪਤਾ ਨਹੀਂ ਲੱਗਾ। 30 ਤਰੀਕ ਦਾ ਲਾਪਤਾ ਹੋਇਆ ਉਹ, ਜਿੱਥੇ ਜਾਣੀ ਕਿ ਉਹ ਜਹਾਜ਼ ਨੇ ਵੀ, ਹੈਲੀਕਾਪਟਰ ਨੇ ਦੇਖਿਆ, ਉਹ ਬੱਚਿਆਂ ਨੇ ਆਪ ਸਾਰਾ ਘੁੰਮ ਘੁੰਮ ਕੇ ਦੇਖਿਆ, ਪੁਲਿਸ ਨੇ ਵੀ ਦੇਖਿਆ, ਉੱਥੋਂ ਨਹੀਂ ਮਿਲਿਆ। ਇਹ 3 ਤਰੀਕ ਨੂੰ ਜਾਣੀ ਕਿ ਬੋਡੀ ਉੱਥੋਂ ਜਾਣੀ ਕਿ ਮਿਲੀ ਅਤੇ ਸਿਰਫ ਸਿਰ 'ਚ ਸੱਟ ਦਾ ਨਿਸ਼ਾਨ ਆ, ਬਾਕੀ ਜਾਣੀ ਕਿ ਸਮਾਨ ਵੀ, ਫੋਨ ਵੀ, ਸਾਈਕਲ ਵੀ, ਸਾਰਾ ਕੁਛ ਮਿਲ ਗਿਆ ਉਹਦਾ। ਅਤੇ ਸਾਨੂੰ ਇਹ ਆ ਕਿ ਉਹਨੂੰ ਕਿਸੇ ਨੇ ਅਗਵਾ ਕੀਤਾ ਅਤੇ ਜਿਸ ਲਈ ਉਹਦੀ ਫੋਟੋ ਜਿੱਦਾਂ ਉਹ ਸ਼ਰੀਫ ਸੀ ਉਹਨੂੰ ਚੌਗਣੀ ਵਾਇਰਲ ਹੋ ਗਈ ਅਤੇ ਉਹਨੂੰ ਆਪਣਾ ਖਤਰਾ ਪੈਦਾ ਹੋ ਗਿਆ, ਉਹਨਾਂ ਨੂੰ ਮਾਰ ਕੇ ਛੱਡਤਾ। ਸਾਡੇ ਪੁੱਤ ਨੂੰ, ਸਾਡਾ ਦੀਵਾ ਗੁੱਲ ਕਰਤਾ, ਸਾਡੇ ਮੂਹਰੇ ਹਨੇਰਾ ਆ ਗਿਆ।
ਚੰਗੇ ਭਵਿੱਖ ਲਈ ਬਾਹਰ ਭੇਜਿਆ ਸੀ, ਅਜਿਹੀ ਖਬਰ ਆ ਜਾਣਾ।
ਹਾਂਜੀ, ਚੰਗੇ ਭਵਿੱਖ ਲਈ ਭੇਜਿਆ ਸੀ। ਹਾਂਜੀ।
ਕੀ ਲੱਗਦਾ, ਦੱਸਿਆ ਕੀ ਹੈ ਕਿ ਤੁਸੀਂ ਤਾਂ ਦੱਸਦੇ ਸੀਗੇ ਕਿ 3 ਘੰਟੇ ਪਹਿਲਾਂ ਹੀ ਕਹਿੰਦੇ ਉਹਦੀ ਮੌਤ ਹੋਈ ਹੈ।
ਹਾਂਜੀ, ਉਹਨਾਂ ਦਾ ਪ੍ਰਾਹੁਣੇ ਦਾ ਫੋਨ ਆਇਆ ਸੀਗਾ ਸਾਡੇ ਜਵਾਈ ਦਾ ਕਿ ਪੁਲਿਸ ਨੇ ਉਹਨੂੰ, ਸਾਨੂੰ ਬੋਡੀ ਮਿਲ ਗਈ ਆ, ਲੇਕਿਨ ਜਦੋਂ ਚੈੱਕ ਕੀਤਾ ਤੇ ਉਹ 3 ਘੰਟੇ ਪਹਿਲਾਂ ਉਹਦੀ ਡੈਥ ਹੋਈ ਆ, ਕੋਈ 5 ਦਿਨ ਦੀ ਮੌਤ ਨਹੀਂ ਸੀ ਉਹ।
ਜੀ। ਕੋਈ ਦੱਸਿਆ ਸੱਟਾਂ ਵਗੈਰਾ ਦਾ ਨਿਸ਼ਾਨ ਹੈ ਜਾਂ ਕੀ ਹੈ?
ਸਿਰ 'ਚ ਸੱਟ ਮਾਰੀ, ਜਿੱਦਾਂ ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ, ਤੇ ਉਹਨੂੰ ਮਾਰ ਕੇ ਸੁੱਟਤਾ ਉੱਥੇ।
ਅੱਛਾ।
ਬਾਕੀ
ਕੀ ਮੰਗ ਕਰਦੇ ਆ ਸਰਕਾਰ ਤੋਂ?
ਇਹੀ ਮੰਗ ਕਰਦੇ ਹਾਂ ਕਿ ਜਾਣੀ ਕਿ ਜਿਹੜੇ ਕਾਤਲ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਸਾਡੇ ਜਿਹੜੇ ਬੱਚੇ ਜਿਹੜੀ ਬੋਡੀ ਆ ਉਹਨੂੰ ਸਾਡੇ ਕੋਲ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਉਹਨੂੰ ਆਖਰੀ ਵਾਰੀ ਦੇਖ ਸਕੀਏ ਅਤੇ ਉਹਦਾ ਅੰਤਿਮ ਸੰਸਕਾਰ ਕਰ ਸਕੀਏ।
ਇਕੱਲਾ
ਕੀ ਉੱਧਰ
ਕਿ ਕੱਲਾ ਕੱਲਾ ਮੁੰਡਾ ਜੀ, ਮਾਂ ਨੂੰ ਅਜੇ ਤੱਕ ਚੈਨ ਨਹੀਂ ਆਉਂਦੀ।
ਇਕੱਲਾ ਹੀ ਮੁੰਡਾ ਸੀਗਾ।
ਪਹਿਲਾਂ ਹੀ ਦੱਸਿਆ ਵੀ ਨਹੀਂ, 2 ਦਿਨ ਰੱਖ ਛੱਡਿਆ, ਪਰ ਜਿਹੜੇ ਸਾਰੇ ਪਾਸਿਓਂ ਤੋਂ ਖਬਰਾਂ ਆਉਣ ਲੱਗ ਪਈਆਂ ਅਤੇ ਫਿਰ ਸਾਨੂੰ ਦੱਸਣਾ ਪਿਆ। ਅਤੇ ਜੋ ਉਸ ਵੇਲੇ ਹਾਲਾਤ ਸੀਗੇ ਘਰ ਦੇ ਵਿੱਚ, ਭੈਣ ਦੇ ਤੇ ਮਾਂ ਦੇ, ਭਰਜਾਈ ਦੇ, ਤਾਈ ਦੇ, ਦੇਖਣ ਵਾਲੇ ਸੀ ਵੀ ਕੀ ਕੁਛ ਬੀਤ ਰਿਹਾ ਸੀ।
ਮੇਜਰ ਸਿੰਘ ਜੀ।
ਮੌਜੂਦਾ ਸਰਪੰਚ ਹੋ ਤੁਸੀਂ, ਤੁਹਾਡੇ ਪਿੰਡ ਦਾ ਇੱਕ ਲੜਕਾ ਜੋ ਕਿ ਇਟਲੀ ਗਿਆ ਸੀ ਕੰਮ ਕਾਰ ਦੇ ਲਈ, ਉਸਦੀ ਡੈਥ ਹੁੰਦੀ ਹੈ, ਠੀਕ ਕੀ ਇਸ ਵੇਲੇ ਘਰ ਦੇ ਹਾਲਾਤ ਨੇ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ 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 ਹਾਂਜੀ। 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 ਹਾਲਾਤ ਭਾਅ ਜੀ ਜਿਹਦੇ ਘਰ ਇੱਦਾਂ ਹੋ ਜਾਵੇ ਤਾਂ ਸਭ ਨੂੰ ਪਤਾ ਹੀ ਆ। ਅਤੇ ਬਾਕੀ ਪ੍ਰਸ਼ਾਸਨ ਤੋਂ, ਇੱਧਰਲੀ ਸਰਕਾਰ ਤੋਂ ਅਤੇ ਉੱਧਰਲੀ ਸਰਕਾਰ ਤੋਂ ਇਹੀ ਆ ਵੀ ਜੇ ਜੋ ਵੀ ਉਹਦੇ ਨਾਲ ਇੱਦਾਂ ਦਾ ਕੋਈ ਗਲਤ ਹੋਇਆ ਤਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਅਤੇ ਪੰਜਾਬ ਸਰਕਾਰ ਤੋਂ ਸਾਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਮੁੰਡੇ ਦੀ ਬੋਡੀ ਜਿਹੜੀ ਆ ਉਹ ਪੰਜਾਬ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇ। ਅਤੇ ਪੰਜਾਬ ਸਰਕਾਰ ਵੀ ਆਪਣੀ ਬਾਂਹ ਲਾਵੇ ਉੱਧਰਲੀ ਸਰਕਾਰ ਨੂੰ ਵੀ ਜੇ ਜੋ ਵੀ ਉਹਨਾਂ ਨਾਲ ਗਲਤ ਹੋਇਆ ਤਾਂ ਉਹਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਤੇ ਕਿਹਾ ਵੀ 30 ਤਰੀਕ ਤੋਂ ਗਾਇਬ ਸੀ।
ਹਾਂਜੀ।
ਠੀਕ ਆ, ਹੁਣ ਪਤਾ ਲੱਗਾ ਕਿ ਉਸਦੀ ਡੈਥ ਹੋ ਗਈ ਹੈ।
ਹਾਂਜੀ ਹਾਂਜੀ।
ਕਿ ਹੁਣ ਤੁਹਾਡੇ ਵੱਲੋਂ ਕੋਈ ਕੀਤੇ ਗਏ ਅਪੀਲ ਜਾਂ ਕਿਸੇ ਤੱਕ ਵੀ ਡੈੱਡ ਬੋਡੀ ਨੂੰ ਚਾਹੀਦੀ?
ਨਹੀਂ ਨਹੀਂ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਹਜੇ ਤਾਂ ਉੱਧਰ ਕਾਰਵਾਈ ਹੋ ਰਹੀ ਪੂਰੀ, ਹਜੇ ਪ੍ਰੋਪਰ ਉੱਧਰੋਂ ਪੂਰੀ ਸਾਨੂੰ ਇਨਫੋਰਮੇਸ਼ਨ ਨਹੀਂ। ਪੋਸਟਮਾਰਟਮ ਰਿਪੋਰਟ ਅਤੇ ਥੋੜ੍ਹਾ ਜਿਹਾ ਪਤਾ ਲੱਗ ਰਿਹਾ ਵੀ ਡੈਥ 3 ਘੰਟੇ ਪਹਿਲਾਂ ਹੋਈ ਹੈ ਜੇ ਬੋਡੀ ਮਿਲਣ ਤੋਂ, ਅਤੇ ਲਾਪਤਾ ਉਹ ਕਮ ਸੇ ਕਮ 100 ਘੰਟਾ ਪਹਿਲਾਂ ਦਾ, ਅਤੇ ਉਹਦੇ 'ਤੇ ਕੋਈ ਯਾਨੀ ਜੋ ਵੀ ਹੈਗਾ ਸ਼ੱਕ ਦੇ ਦਾਇਰੇ 'ਚ ਹੀ ਹੈ ਸਾਰਾ ਕੁਝ ਜੀ।